ਹਾਂਜੀ, ਅੱਜ ਆਪਾਂ ਆਏ ਆ ਕਨੇਡਾ ਦੇ ਚੌੜੇ ਬਾਜ਼ਾਰ, ਯਾਨੀ ਕਿ ਕਨੇਡਾ ਦੇ ਨਾਇਗਰਾ ਫਾਲ ਵਿੱਚ। ਪਿੱਛੇ ਤੁਸੀਂ ਮੇਰੇ ਰੌਣਕ ਮੇਲਾ ਦੇਖ ਹੀ ਲਿਆ ਹੋਣਾ ਸਾਰਾ। ਇੰਨਾ ਰਸ਼ ਹੈ ਇੱਥੇ, ਤਾਂ ਕਰਕੇ ਇਹਨੂੰ ਕਨੇਡਾ ਚੌੜਾ ਬਾਜ਼ਾਰ ਕਹਿੰਦੇ ਆ। ਜਿਹਨੇ ਵੀ ਕਨੇਡਾ ਆਉਣਾ, ਪਹਿਲਾਂ ਇੱਥੇ ਮੱਥਾ ਟੇਕਣਾ ਬਹੁਤ ਜ਼ਰੂਰੀ ਆ, ਨਹੀਂ ਤੁਹਾਨੂੰ ਕਨੇਡਾ ਨਹੀਂ ਲੱਗਣਾ, ਕਿਉਂਕਿ ਇੱਥੇ ਮੱਥਾ ਟੇਕ ਕੇ ਹੀ ਫੇਰ ਹੀ ਬੰਦੇ ਸਾਰੇ ਅੱਗੇ ਵੱਧਦੇ ਆ। ਜਿਹੜਾ ਵੀ ਆਉਂਦਾ ਨਵਾਂ ਬੰਦਾ, ਉਰੇ ਘੁੰਮਣ ਜ਼ਰੂਰ ਆਉਂਦਾ ਵਾ। ਆਪਾਂ ਵੀ ਇੱਥੇ ਤਿੰਨ ਚਾਰ ਵਾਰੀ ਆਏ ਆ ਤੇ ਆਪਾਂ ਤਾਂ ਪੁਰਾਣੇ ਆਏ ਹੋਏ ਆ। ਹੁਣ ਜਿਹੜਾ ਬੰਦਾ ਨਵਾਂ ਪਹਿਲੀ ਵਾਰੀ ਆਉਂਦਾ ਤਾਂ ਉਹਨੂੰ ਬਹੁਤ ਸੋਹਣਾ ਲੱਗਦਾ, ਬਹੁਤ ਰੌਣਕ ਮੇਲਾ ਵਾ, ਬਹੁਤ ਕਲਰਫੁੱਲ ਆ ਸਾਰੇ ਪਾਸੇ। ਬੱਚਿਆਂ ਲਈ ਤੇ ਖਾਸ ਕਰਕੇ ਬਹੁਤ ਐਕਟੀਵਿਟੀਆਂ ਨੇ ਇੱਥੇ। ਤੇ ਆ ਆਪਣੇ ਪਿੱਛੇ ਜਿਹੜਾ ਤੁਸੀਂ ਦੇਖਦੇ ਹੋ ਸਕਾਈ ਵੀਲ ਆ, ਤੇ ਇਹਦੀ ਟਿਕਟ ਹੈਗੀ ਪੰਦਰਾਂ ਡਾਲਰ, ਤੁਹਾਨੂੰ ਦੱਸਤਾ ਮੈਂ, ਸੱਤ ਡਾਲਰ ਬੱਚਿਆਂ ਲਈ ਹੈ। ਇਹਦੇ ਤੁਸੀਂ ਸਾਰੇ ਸ਼ਹਿਰ ਦਾ ਵਿਊ ਲੈ ਸਕਦੇ ਹੋ। ਪਰ ਹੁਣ ਇਹਦੇ ਵਿੱਚ ਬਹੁਤ ਜ਼ਿਆਦਾ ਲਾਈਨ ਆਪਾਂ, ਸੋ ਆਪਾਂ ਅੱਜ ਨਹੀਂ ਇਹਦੀ ਰਾਈਡ ਲੈਣੇ, ਸ਼ਾਮ ਵਗੈਰਾ ਨੂੰ ਦੇਖ ਲਾਂਗੇ ਜੇ ਟਾਈਮ ਲੱਗਿਆ। ਤੇ ਹੁਣ ਆਪਾਂ ਤੁਹਾਨੂੰ ਹੋਰ ਸਾਰਾ ਏਰੀਆ ਘੁਮਾਉਂਦੇ ਆ। ਇੱਧਰ ਗੱਡੀਆਂ ਦੀਆਂ ਰਾਈਡਾਂ ਵਗੈਰਾ ਵੀ ਨੇ, ਸਾਰਾ ਕੁਝ ਆ, ਪੂਰਾ ਰੌਣਕ ਮੇਲਾ ਵਾ। ਚਲੋ ਆਜੋ ਫਿਰ ਤੁਹਾਨੂੰ ਸਾਰੇ ਨਾਇਗਰਾ ਫਾਲ ਘੁਮਾਉਂਦੇ ਹੋ, ਆਜੋ। ਹਾਂਜੀ, ਇਹ ਹੈਗਾ ਉਲਟਾ house, up side down house ਇਹਨੂੰ ਕਹਿੰਦੇ ਆ। ਉਲਟਾ ਘਰ ਬਣਿਆ ਹੋਇਆ, ਬੜਾ ਵਧੀਆ। ਬਹੁਤ ਲੋਕ ਦੇਖਣ ਆਉਂਦੇ ਆ, ਸਾਰੇ ਲੋਕ ਇੱਥੇ ਫੋਟੋਆਂ ਕਰਾ ਰਹੇ ਆ, ਬਹੁਤ ਰਸ਼ ਹੈ ਇੱਥੇ।
Gentlemen, boys and girls,
ਇਹ ਬੜੀ ਘੈਂਟ ਅਟਰੈਕਸ਼ਨ ਆ ਇੱਥੇ ਨਾਇਗਰਾ ਫਾਲ ਦੀ।
You won't find any boring exhibits.
ਐਦਾਂ ਨਾਲ ਸਟਰੀਟ ਆ, ਐਵੇਂ ਆ। ਇਹ ਘਰ ਕੋਈ ਪੁੱਠਾ ਕਰ ਗਿਆ ਇੱਥੇ। ਪੂਰੀਆਂ ਰੌਣਕਾਂ ਲੱਗੀਆਂ ਜੀ। ਆ ਗਿਆ ਪੀਜ਼ਾ ਪੀਜ਼ਾ ਸਟੋਰ, ਜਿਹਨੇ ਪੀਜ਼ਾ ਖਾਣਾ ਖਾ ਲਓ, ਆ ਜਾਓ, ਪੀਜ਼ੇ ਵਾਧੂ ਨੇ ਇੱਥੇ। ਉਹ ਸਾਹਮਣੇ ਵੀ ਆ ਬੋਸਟਨ ਪੀਜ਼ਾ, ਬੋਸਟਨ ਪੀਜ਼ਾ ਵਾ। ਤੇ ਹੁਣ ਆਪਾਂ ਚੱਲੇ ਆ ਸਕਾਈ ਵੀਲ ਵੱਲ ਨੂੰ। ਆ ਬਹੁਤ ਵੱਡਾ ਸਕਾਈ ਵੀਲ ਆ, ਇਹ ਨਾਇਗਰਾ ਫਾਲ ਦੇ ਦੂਰੋਂ ਹੀ ਦਿਖਦਾ ਵਾ ਜਦੋਂ ਆਪਾਂ ਆਉਨੇ ਆ। ਬੜਾ ਘੈਂਟ ਆ, ਬੜਾ ਇੱਥੇ ਰਸ਼ ਆ। ਦੇਖੋ ਅੱਜ ਰੌਣਕ ਮੇਲਾ। ਅੱਜ ਹੈਗਾ ਸੰਡੇ ਤੇ ਕੱਲ ਨੂੰ ਲੌਂਗ ਵੀਕਐਂਡ ਆ, ਤਾਂ ਕਰਕੇ ਰਸ਼ ਫੁੱਲ ਆ। ਰਸ਼ ਦੇਖ ਲਓ ਤੁਸੀਂ, ਲੋਕ ਇੱਥੇ ਫਿਰਦੇ ਆ ਚੌੜੇ ਬਾਜ਼ਾਰ ਵਾਂਗੂ ਲੁਧਿਆਣੇ ਵਾਲੇ। ਆਪਾਂ ਖੜੇ ਹੁਣ ਸਕਾਈ ਵੀਲ ਦੇ ਥੱਲੇ ਬਿਲਕੁਲ। ਬਹੁਤ ਵੱਡਾ ਵਾ, ਬਹੁਤ ਜ਼ਿਆਦਾ ਉੱਚੇ ਆ ਇਹ, ਘੱਟੋ ਘੱਟ ਡੇਢ ਸੌ ਦੋ ਸੌ ਫੁੱਟ ਉੱਚਾ ਹੋਊਗਾ ਇਹ, ਇੰਨੀ ਇਹਦੀ ਉਚਾਈ ਲੱਗਦੀ ਆ। ਤੇ ਆਹ ਹੈਗੀ ਪੂਰੀ ਮਾਰਕੀਟ ਇੱਥੇ, ਉੱਪਰ ਵੀ ਗੇਮ ਜ਼ੋਨ ਬਣਿਆ ਹੋਇਆ ਨਾਲ। ਇੱਧਰ ਆ ਗਿਆ ਆਪਣਾ ਫੇਵਰਟ ਟਿਮ ਹਾਰਟਨ। ਵਾਸ਼ਰੂਮ ਵਗੈਰਾ ਇੱਥੇ ਹੈਗੇ ਜਿਹਨੇ ਜਾਣਾ ਵਾ, ਕਿਉਂਕਿ ਇੱਥੇ ਵਾਸ਼ਰੂਮ ਵੀ ਬਹੁਤ ਔਖੇ ਮਿਲਦੇ ਆ। ਆ ਸਾਰਾ ਟਿਮ ਹਾਰਟਨ ਹੀ ਇੱਧਰਲੀ ਸਾਈਡ। ਉਸ ਤੋਂ ਅੱਗੇ ਇੱਧਰ ਆ ਗਏ ਆਹ ਬੋਸਟਨ ਪੀਜ਼ਾ ਵਗੈਰਾ ਰੈਸਟੋਰੈਂਟ ਆ ਗਿਆ, ਗੇਮ ਜ਼ੋਨ, ਸਾਰੇ ਗੇਮਿੰਗ ਵਗੈਰਾ। ਇੱਥੇ ਬੱਚਿਆਂ ਦੀਆਂ ਖੇਡਾਂ ਬਹੁਤ ਬਣੀਆਂ ਹੋਈਆਂ ਨੇ।
ਤੇ ਸਕਾਈ ਵੀਲ ਆ, ਹੁਣ ਇਹਦੇ ਬਾਰੇ ਦਿਖਾਉਂਦੇ ਤੁਹਾਨੂੰ ਇਨਫੋਰਮੇਸ਼ਨ। ਸਕਾਈ ਵੀਲ ਦੀ ਟਿਕਟ ਹੈਗੀ ਅਡਲਟ ਲਈ ਪੰਦਰਾਂ ਡਾਲਰ ਆ ਤੇ ਬੱਚਿਆਂ ਲਈ ਸੱਤ ਡਾਲਰ ਆ। ਲਾਈਨ ਅਪ ਬਹੁਤ ਲੰਬਾ ਲੱਗਿਆ ਹੋਇਆ, ਪਰ ਲੈਣਾ ਤਾਂ ਸੀਗੀ ਇਹਦੀ ਰਾਈਡ, ਆਪਾਂ ਪਹਿਲਾਂ ਵੈਸੇ ਲਈ ਹੋਈ ਆ, ਪਰ ਇੱਥੇ ਲਾਈਨ ਅਪ ਬਹੁਤ ਆ, ਬਹੁਤ ਲੋਕੀ ਖੜੇ ਨੇ, ਕਾਫੀ ਟਾਈਮ ਵੇਟ ਕਰਨੀ ਪੈਣੀ ਆ। ਇੱਧਰ ਵਾਲੀ ਸਾਈਡ ਵੀ ਕਾਫੀ ਲਾਈਨ ਅਪ ਆ, ਬਹੁਤ ਲੋਕੀ ਖੜੇ ਨੇ ਤੇ ਬਹੁਤ ਰਸ਼ ਆ। ਘੱਟੋ ਘੱਟ ਅੱਧਾ ਪੌਣਾ ਘੰਟੇ ਦੀ ਤਾਂ ਵੇਟ ਹੀ ਆ ਜੇ ਖੜਨਾ ਪੈ ਗਿਆ ਇੱਥੇ। ਸੋ ਆਪਾਂ ਇਹਦਾ ਬਾਅਦ ਚੋਂ ਹੀ ਲਵਾਂਗੇ ਇਹਦੀ ਰਾਈਡ, ਪਹਿਲਾਂ ਹੋਰ ਪਾਸੇ ਘੁੰਮਦੇ ਆ। ਤੇ ਜਿਹੜੇ ਬੱਚਿਆਂ ਵਗੈਰਾ ਦੇ ਸਟ੍ਰੋਲਰ ਆ, ਤੁਸੀਂ ਇੱਥੇ ਲਾ ਸਕਦੇ ਹੋ, ਇੱਥੇ ਪਾਰਕਿੰਗ ਬਣੀ ਹੋਈ ਹੈ ਸਟ੍ਰੋਲਰ ਲਈ, ਇੱਥੇ ਲਾ ਜਾਓ ਤੁਸੀਂ, ਕੋਈ ਨਹੀਂ ਛੇੜਦਾ, ਕੋਈ ਨਹੀਂ ਚੱਕਦਾ। ਹਾਂਜੀ, ਇਹ ਸਟਰੀਟ ਜਾਂਦੀ ਹੈ ਸਿੱਧੀ ਹੁਣ ਨਾਇਗਰਾ ਫਾਲਸ ਵੱਲ ਨੂੰ, ਜਿੱਥੇ ਆਪਣੇ ਵਾਟਰਫਾਲ ਆ, ਜਿੱਥੇ ਪਾਣੀ ਡਿੱਗਦਾ, ਮੇਨ ਜਿਹੜੀ ਜਗ੍ਹਾ ਵਾ ਜਿਹਦੇ ਨਾਮ ਤੇ ਆ ਸਾਰੇ ਸ਼ਹਿਰ ਦਾ ਨਾਮ ਪਿਆ। ਹੁਣ ਆਪਾਂ ਉਧਰ ਨੂੰ ਚੱਲੇ ਆ ਤੇ ਆਹ ਸਟਰੀਟ ਥੱਲੇ ਨੂੰ ਉਤਰਦੀ ਆ, ਥੋੜਾ ਡਾਊਨ ਹਿੱਲ ਆ। ਤੇ ਇੱਥੇ ਦੇਖੋ ਤੁਸੀਂ, ਆ ਹੈਗੀ ਆਈਸਕ੍ਰੀਮ ਸ਼ਾਪ, ਰਸ਼ ਪੂਰਾ ਵਾ। ਲੈਣੀ ਆਈਸਕ੍ਰੀਮ? ਲਓ ਲਓ ਫਿਰ ਵੀ ਲੈ ਲਈ ਆਈਸਕ੍ਰੀਮ। ਹੈਲੋ, कौन सी आइसक्रीम ली है आपने? कौन सी? <laughs> ਪਤਾ ਨਹੀਂ। ਆ ਹੈਗਾ ਜੀ ਨਾਇਗਰਾ ਫਾਲ ਦਾ ਸੀਐਨ ਟਾਵਰ, ਕਸੀਨੋ ਕਰਕੇ ਇਹਦਾ ਨਾਮ, ਇਹਦੇ ਵਿੱਚ ਮੈਨੂੰ ਲੱਗਦਾ ਕਸੀਨੋ ਆ। ਤੇ ਆਹ ਸਾਹਮਣੇ ਹੋਟਲ ਆ, ਆਹ ਵੀ ਹੋਟਲ ਆ ਸ਼ੈਰਟਨ, ਵੱਡੇ ਹੀ ਹੋਟਲ ਨੇ ਸਾਰੇ, ਮਹਿੰਗੇ ਹੀ ਇੱਥੇ। ਸਾਰੀਆਂ ਜਵਾਕਾਂ ਦੀਆਂ ਜਾਣੀ ਜ਼ਿਆਦਾ ਨੇ ਇੱਥੇ ਸ਼ਾਪਾਂ ਵਗੈਰਾ, ਤੇ ਗੇਮਿੰਗ ਵਗੈਰਾ ਦੇ ਜਿਹੜੇ ਸ਼ੌਕੀਨ ਨੇ, ਆ ਸਾਰੀਆਂ ਗੇਮਿੰਗ ਦੀਆਂ ਸ਼ਾਪਾਂ ਹੀ ਨੇ। ਆ ਜਿੱਦਾਂ ਟੋਇਸ ਦੀ ਸ਼ਾਪ ਹੋ ਗਈ, ਆ ਬਲੂ ਮਾਊਸ ਇਹ ਹੋ ਗਈ, ਆਹ ਹੋ ਗਈ ਆਪਣੇ, ਤੇ ਨਾਲ ਨਾਲ ਆਪਣੇ ਆ ਹੋਟਲ ਬਣੇ ਹੋਏ ਨੇ ਇੱਥੇ ਵੱਡੇ। ਆ ਸੜਕ ਤੇ ਵੀ ਪੂਰੀ ਰੌਣਕ ਰਹਿੰਦੀ ਆ, ਉਧਰੋਂ ਸਿੱਧੀਆਂ ਫਾਲਸ ਤੇ ਲੋਕ ਗੱਡੀਆਂ ਪਾਰਕ ਕਰ ਲੈਂਦੇ ਆ, ਉਧਰੋਂ ਆ ਜਾਂਦੇ ਨੇ। ਤੇ ਆਪਾਂ ਤੁਰ ਕੇ ਜਾ ਰਹੇ ਆ ਕਿਉਂਕਿ ਆ ਮਾਰਕੀਟ ਬੜੀ ਘੈਂਟ ਆ, ਆਪਾਂ ਇਹ ਘੁੰਮਦੇ ਜਾਣਾ ਵਾ। ਅੱਜ ਲੌਂਗ ਵੀਕਐਂਡ ਕਰਕੇ ਰਸ਼ ਬਹੁਤ ਜ਼ਿਆਦੇ ਆ, ਇੰਨਾ ਰਸ਼ ਤਾਂ ਕਦੇ ਨਹੀਂ ਦੇਖਿਆ ਇੱਥੇ ਜਿੰਨਾ ਅੱਜ ਰਸ਼ ਆ। ਨਾਲ ਆਹ ਗੇਮਿੰਗ ਵਗੈਰਾ ਵਾਲੇ ਬਣੇ ਹੋਏ ਨੇ, ਤੇ ਇੱਧਰ ਵੀ ਫੁੱਲ ਮਾਰ ਰੌਣਕ ਆ। ਤੇ ਆਹ ਹੈਗੀ ਆਈਸਕ੍ਰੀਮ ਸ਼ਾਪ, ਨਾਲ ਇੱਕ ਇਹਦੇ ਇੱਧਰ ਪਾਰਕ ਬਣਿਆ ਹੋਇਆ ਬੈਠ ਕੇ ਰੈਸਟ ਕਰਨ ਲਈ। ਪਿਛਲੀ ਵਾਰ ਆਪਾਂ ਇੱਥੇ ਬੈਠ ਕੇ ਲੰਚ ਵਗੈਰਾ ਖਾਧਾ ਸੀਗਾ, ਤੇ ਲੰਚ ਵਗੈਰਾ ਕਰ ਸਕਦੇ ਤੁਸੀਂ ਬੈਠ ਕੇ। ਅੱਜ ਆਪਾਂ ਆਏ ਥੋੜ੍ਹਾ ਜਿਹਾ ਲੇਟ ਆ, ਤੇ ਲੰਚ ਆਪਾਂ ਰਸਤੇ 'ਚ ਹੀ ਕਰ ਲਿਆ ਸੀਗਾ। ਆ ਇੰਟਰਸੈਕਸ਼ਨ ਆ ਗਿਆ ਫਾਲਸ ਵਾਲਾ, ਇੱਥੋਂ ਸਿੱਧਾ ਹੀ ਥੱਲੇ ਉਤਰ ਜਾਣਾ ਵਾ। ਹਾਂਜੀ, ਆਪਾਂ ਪਹੁੰਚ ਗਏ ਮੇਨ ਪੁਆਇੰਟ ਤੇ, ਜਿਹੜਾ ਸਭ ਤੋਂ ਪਹਿਲਾ ਪੁਆਇੰਟ ਆ। ਉਹ ਸਾਹਮਣੇ ਫਾਲਸ ਚੱਲ ਰਿਹਾ ਝਰਨਾ ਜੀ, ਤੇ ਉਹ ਸਾਹਮਣੇ ਜਿਹੜਾ ਬ੍ਰਿਜ ਆ ਉਹ ਹੈਗਾ ਅਮਰੀਕਾ। ਤੇ ਉਹ ਸਾਹਮਣੇ ਲੋਕੀ ਤੁਹਾਨੂੰ ਫਿਰਦੇ ਦਿਖ ਰਹੇ ਆ, ਉਹ ਅਮਰੀਕਾ ਦੇ ਵਿੱਚ ਫਿਰ ਰਹੇ ਆ। ਉਧਰ ਵੀ ਨਾਇਗਰਾ ਟਾਊਨ ਹੀ ਆ। ਤੇ ਉਹ ਦਿਖ ਰਿਹਾ ਝਰਨਾ ਸਾਹਮਣੇ, ਦੇਖੋ ਝਰਨੇ ਦਾ ਨਜ਼ਾਰਾ ਕਿੰਨਾ ਘੈਂਟ ਆ। ਤੇ ਉਹ ਨੀਚੇ ਫਿਰ ਰਹੀ ਆ ਸ਼ਿਪ।
ਰੈੱਡ ਕਲਰ ਦੇ ਆ ਜਿਹੜੇ ਫਿਰ ਜਾ ਰਹੇ ਆ ਕੈਨੇਡਾ ਵੱਲੋਂ, ਤੇ ਉਸ ਤੋਂ ਉੱਧਰ ਉਸ ਤੋਂ ਅੱਗੇ ਉਹ ਬਲੂ ਕਲਰ ਦੇ ਆ। ਆ ਸਾਰੇ ਲੋਕੀ ਕਿਸ਼ਤੀ ਦੀ ਆਪਣੀ ਰਾਈਡ ਲੈ ਕੇ ਥੱਲੇ ਆ ਰਹੇ ਆ। ਆ ਇੱਥੇ ਲਿਫਟ ਲੱਗੀ ਹੋਈ ਆ, ਇਹ ਸਿੱਧਾ ਥੱਲੇ ਜਾਂਦੀ ਆ। ਉਹ ਥੱਲੇ ਜਾ ਕੇ ਉੱਥੇ ਬਣਾਉਂਦੇ ਆ ਸ਼ਿਪ ਦੇ ਵਿੱਚ, ਉਹਦੇ ਵਿੱਚ ਬਿਠਾ ਕੇ ਫਿਰ ਉਹ ਫਾਲ ਦੇ ਥੱਲੇ ਲੈ ਕੇ ਜਾਂਦੇ ਨੇ। ਆ ਸਾਰੇ ਰੈੱਡ ਕਲਰ ਵਾਲੇ ਜਿਹੜੇ ਪਾਈ ਫਿਰਦੇ ਆ ਰੇਨ ਸੂਟ, ਇਹ ਸਾਰੇ ਕੈਨੇਡਾ ਵਾਲੇ ਨੇ। ਤੇ ਇੱਥੇ ਇੱਕ ਬਲੂ ਕਲਰ ਦੀਆਂ ਵੀ ਸ਼ਿਪਾਂ ਜਿਹੜੀਆਂ ਉਹ ਥੱਲੇ ਫਿਰਦੀਆਂ ਨੇ, ਉਹਦੇ ਫਾਲ ਦੇ ਸਾਹਮਣੇ ਵਾਲੇ ਦੇ ਗਈਆਂ ਹੋਈਆਂ, ਉਹ ਅਮਰੀਕਾ ਵੱਲੋਂ ਆਉਂਦੀਆਂ ਨੇ। ਉਹ ਸਾਹਮਣੇ ਵੀ ਇੱਕ ਫਾਲ ਆ, ਤੁਹਾਨੂੰ ਨੇੜੇ ਜਾ ਕੇ ਦਿਖਾਵਾਂਗੇ। ਸਾਹਮਣੇ ਦੀਆਂ ਬਿਲਡਿੰਗਾਂ ਵੀ ਸਾਰੀਆਂ ਅਮਰੀਕਾ ਦੀਆਂ ਹੀ ਨੇ। ਉਹ ਸਾਹਮਣੇ ਅਮਰੀਕਾ ਦੇ ਹੋਟਲ ਆ। ਤੇ ਉਹ ਬ੍ਰਿਜ ਤੋਂ ਲੋਕੀ ਦੇਖਣ ਆਉਂਦੇ ਆ, ਬ੍ਰਿਜ ਤੇ ਖੜ ਕੇ ਵੀ ਦੇਖਦੇ ਆ, ਉੱਥੇ ਬ੍ਰਿਜ ਬਣਿਆ ਹੋਇਆ ਉੱਧਰ। ਇੱਦਾਂ ਤੁਰ ਕੇ ਉੱਥੇ ਪੌੜੀਆਂ ਵੀ ਨੇ, ਤੁਰ ਕੇ ਇੱਦਾਂ ਪੌੜੀਆਂ ਨੇ, ਉਹ ਤੁਰ ਕੇ ਲੋਕੀ ਥੱਲੇ ਉਤਰ ਕੇ ਵੀ ਆ ਕੇ ਦੇਖਣ ਆਉਂਦੇ ਆ ਉੱਥੇ। ਉਹ ਪੌੜੀਆਂ ਤੋਂ ਸਿੱਧਾ ਥੱਲੇ ਵੀ ਆਉਂਦੇ ਲੋਕੀ। ਅੱਜ ਲੱਗਦਾ ਬੰਦ ਬੁੰਦ ਕਰੀਆਂ ਤੇ ਕੋਈ ਨਹੀਂ ਫਿਰ ਰਿਹਾ। ਲਿਫਟ ਰਾਹੀਂ ਵੀ ਆਉਂਦੇ ਆ ਉਹਦੇ ਵਿੱਚ। ਆਹ ਜਿਹੜਾ ਟਾਵਰ ਇਹਦੇ ਵਿੱਚ ਲਿਫਟ ਲੱਗੀ ਹੋਈ ਆ। ਹਾਂਜੀ, ਆਹ ਬੋਟ ਆ ਜਿਹੜੀ ਯੂ ਐਸ ਏ ਤੋਂ ਆਈ ਹੈ, ਯੂ ਐਸ ਏ ਸਾਈਡ ਤੋਂ। ਤੇ ਆਹ ਲੋਕੀ ਆ ਰਹੇ ਆ ਯੂ ਐਸ ਏ ਦੇ ਉੱਪਰੋਂ ਲਿਫਟ 'ਚ ਉਤਰ ਕੇ, ਬਲੂ ਕਲਰ ਦੇ ਇਹਨਾਂ ਨੇ ਪਾਏ ਹੁੰਦੇ ਆ। ਤੇ ਕੈਨੇਡਾ ਵਾਲਿਆਂ ਨੇ ਰੈੱਡ ਕਲਰ ਦੇ ਰੇਨਕੋਟ ਪਾਏ ਹੁੰਦੇ ਆ, ਕਿਉਂਕਿ ਵੀ ਮਿਕਸ ਨਾ ਹੋ ਜਾਣ, ਲੋਕੀ ਇੱਧਰ ਉੱਧਰ ਨਾ ਚਲੇ ਜਾਣ ਜੇ ਸ਼ਿਪ ਨੂੰ ਕੋਈ ਗੜਬੜ ਹੁੰਦੀ ਆ, ਤਾਂ ਕਰਕੇ ਡਿਫਰੈਂਟ ਰੰਗਾਂ ਦੇ ਪਵਾਉਂਦੇ ਆ। ਐਦਾਂ ਕਰਕੇ ਇਹਨਾਂ ਦੀ ਸ਼ਿਪ ਆ ਭਰ ਜਾਂਦੀ ਆ, ਫਿਰ ਇਹ ਆਹ ਲਈ ਜਾਂਦੇ ਆਪਣੀ ਸ਼ਿਪ ਆਪਦੀ, ਉਹ ਸਾਹਮਣੇ ਫਾਲਸ ਤੇ ਜਾਣਗੇ ਵੀ। ਆਹ ਨੀਚੇ ਆ ਗਏ ਆਪਣੇ ਕੈਨੇਡਾ ਵਾਲੇ, ਆਹ ਰੈੱਡ ਕਲਰ ਦੇ ਸਾਰੇ। ਆਹ ਜ਼ਿਪ ਲਾਈਨ ਰਾਈਡ ਆ, ਇੱਥੋਂ ਬੰਨ ਕੇ ਬੰਨ ਕੇ ਬੰਦਾ ਭੇਜ ਦਿੰਦੇ, ਸਿੱਧਾ ਥੱਲੇ ਜਾਂਦਾ ਵਾ। ਆਹ ਤਾਰਾਂ ਲੱਗੀਆਂ ਹੋਈਆਂ ਨੇ, ਤਾਰਾਂ ਰਾਹੀਂ ਸਿੱਧਾ ਫਾਲ ਦੇ ਨੀਚੇ ਜਾਂਦਾ ਵਾ ਉੱਥੇ। ਤੁਹਾਨੂੰ ਦਿਖਾਉਣੇ ਆ ਜਦੋਂ ਜਾਂਦੇ ਆ। ਆਹ ਨਜ਼ਾਰਾ ਦੇਖੋ ਤੁਸੀਂ, ਏਦਾਂ ਬੰਨ ਕੇ ਭੇਜ ਦਿੰਦੇ ਤਾਰ ਤੇ ਇੰਨੀ ਉਚਾਈ ਤੋਂ ਸਿੱਧਾ ਥੱਲੇ ਆ ਉੱਥੇ ਚਲੇ ਜਾਂਦੇ ਆ। ਆਪਣਾ ਤਾਂ ਐਡਾ ਦਿਲ ਨਹੀਂ ਹੈਗਾ ਐਡੀ ਰਾਈਡ ਲੈਣ ਦਾ, ਤੁਹਾਨੂੰ ਲੱਗਦਾ ਡਰ। ਇੱਦਾਂ ਪਾਰਕ ਬਣੇ ਹੋਏ ਆ, ਪਾਰਕਾਂ 'ਚ ਬੈਠੇ ਲੋਕੀ ਵਧੀਆ ਰੈਸਟ ਰੂਸਟ ਕਰ ਰਹੇ ਆ ਹੁਣ, ਕਿਉਂਕਿ ਧੁੱਪ ਬਹੁਤ ਜ਼ਿਆਦਾ ਹੁਣ, ਤੇ ਤਾਂ ਕਰਕੇ ਹੁਣ ਦੁਪਹਿਰਾ ਜਿਹਾ ਵਾ, ਸਾਰੇ ਰੈਸਟ ਕਰ ਰਹੇ ਆ। ਤੇ ਸਟਰੀਟ ਪੂਰੀ ਭਰੀ ਜਾ ਰਹੀ ਆ ਤੇ ਆਪਾਂ ਜਾ ਰਹੇ ਆ ਇਹਦੇ ਡਾਊਨ ਸਾਈਡ ਨੂੰ, ਇਹਦੇ ਜੜ੍ਹਾਂ 'ਚ ਜਾ ਰਹੇ ਆ ਆਪਾਂ ਫਾਲ ਦੇ, ਉੱਧਰ ਨੂੰ ਟਰਾਈ ਕਰਦੇ ਆ। ਤੇ ਇੱਧਰ ਨਾਲ ਨਾਲ ਫਾਲਸ ਚੱਲ ਰਹੇ ਆ, ਲੋਕੀ ਖੜੇ ਆ ਇੱਧਰ ਵੀ। ਇੱਥੇ ਥੋੜਾ ਘੱਟ ਰਸ਼ ਆ, ਯਾਨੀ ਪਿੱਛੇ ਤਾਂ ਜਗ੍ਹਾ ਹੀ ਨਹੀਂ ਮਿਲ ਰਹੀ ਸੀ ਖੜ ਕੇ ਦੇਖਣ ਨੂੰ। ਹਾਂਜੀ, ਆਹ ਦੇਖੋ ਇੱਥੇ ਰੇਨਬੋ ਬਣ ਗਈ ਆ। ਤੇ ਰੇਨਬੋ ਬਣਦੀ ਰਹਿੰਦੀ ਹੈ ਦਿਨ 'ਚ ਕਾਫੀ ਟਾਈਮ ਤੇ। ਆਹ ਹੁਣ ਰੇਨਬੋ ਬਣੀ ਹੋਈ ਆ, ਤੁਹਾਨੂੰ ਦਿਖਦੀ ਹੋਊਗੀ ਸ਼ਾਇਦ, ਮੈਂ ਜ਼ੂਮ ਕਰਕੇ ਦਿਖਾਉਣਾ। ਆਹ ਇਦਾਂ ਦੀ ਰੇਨਬੋ ਬਣੀ ਹੋਈ ਆ ਤੇ ਲੋਕ ਲੈ ਰਹੇ ਆ ਨੀਚੇ ਨਜ਼ਾਰੇ ਸ਼ਿਪਾਂ 'ਚ।
ਇਹ ਆ ਨਾਲ ਨਾਲ ਇੱਦਾਂ ਪਾਰਕ ਬਣਿਆ ਹੋਇਆ, ਬੜਾ ਸੋਹਣਾ ਪਾਰਕ ਲੱਗਦਾ ਵਾ। ਨਾਲ ਨਾਲ ਇੱਦਾਂ ਗੱਡੀਆਂ ਲੰਘਦੀਆਂ ਨੇ, ਬੜਾ ਘੈਂਟ ਵਿਊ ਆ। ਇੱਦਾਂ ਗੱਡੀਆਂ ਆ ਰਹੀਆਂ ਇੱਧਰੋਂ। ਤੇ ਆ ਉੱਪਰ ਇਹਨਾਂ ਦਾ ਇੱਕ ਹੋਰ ਸੀ ਐਨ ਟਾਵਰ ਆ, ਇੱਥੇ ਵੀ ਲਿਫਟਾਂ ਜਾਂਦੀਆਂ ਨੇ। ਪਾਰਕ ਦੇਖੋ ਤੁਸੀਂ ਕਿੰਨਾ ਘੈਂਟ ਆ, ਲੋਕੀ ਇੱਦਾਂ ਬੈਠੇ ਇੰਜੋਏ ਕਰ ਰਹੇ ਇੱਥੇ ਸਾਹਮਣੇ। ਇੱਥੇ ਵੀ ਗੱਡੀਆਂ ਲੱਗ ਜਾਂਦੀਆਂ ਨੇ ਪਾਰਕਿੰਗ, ਪਰ ਇੱਥੇ ਲਿਮਟਿਡ ਜੀ ਪਾਰਕਿੰਗ ਆ, ਬੰਦਾ ਇੱਥੇ ਗੱਡੀ ਲਾ ਕੇ ਵੀ ਉਹ ਇੱਥੇ ਆ ਸਕਦਾ ਨੇੜੇ। ਸਿੱਧਾ ਇੱਥੋਂ ਡਾਇਰੈਕਟ ਅਸੈਸ ਆ ਫਾਲਸ ਨੂੰ, ਆ ਸਾਹਮਣੇ ਫਾਲ ਨੇ। ਇਹ ਇੱਦਾਂ ਨਾਲ ਨਾਲ ਆ ਜਿਹੜੀ ਸਾਈਡ ਵਾਕ ਆ ਇਹ ਥੋੜ੍ਹੀ ਖਾਲੀ ਆ, ਇੱਥੇ ਰਸ਼ ਨਹੀਂ ਇੰਨਾ। ਆਹ ਜਿਹੜੀ ਨੀਚੇ ਵਾਲੀ ਹੈ ਤੇ ਬਹੁਤ ਲੋਕੀ ਆ ਰਹੇ, ਜਿਹੜੀ ਬਿਲਕੁਲ ਨਾਲ ਆ ਫਾਲਸ ਦੇ। ਦੇਖੋ ਤੁਸੀਂ ਗੱਡੀਆਂ ਗੁੱਡੀਆਂ, ਰੌਣਕ ਮੇਲਾ ਦੇਖੋ, ਲੋਕੀ ਇੱਧਰ ਬਹੁਤ ਬੈਠੇ ਆ। ਹਾਂਜੀ, ਜਿਹੜਾ ਇਹ ਨਾਇਗਰਾ ਫਾਲ ਦੇ ਵਿੱਚ ਜਿਹੜਾ ਵਾਟਰਫਾਲ ਹੁੰਦਾ ਵਾ, ਇਹ ਇੱਕ ਸੈਕਿੰਡ ਵਿੱਚ ਇੱਕ ਲੱਖ ਅਠਾਹਠ ਹਜ਼ਾਰ ਕਿਊਬਿਕ ਮੈਟ੍ਰਿਕ ਟਨ ਹੁੰਦਾ ਵਾ। ਇੰਨਾ ਪਾਣੀ ਇੱਕ ਸੈਕਿੰਡ ਦੇ ਵਿੱਚ ਡਿੱਗ ਜਾਂਦਾ ਵਾ। ਤੇ ਇਹ ਜਿਹੜਾ ਅਮਰੀਕਾ ਸਾਈਡ ਦਾ ਵਾ ਨਾਇਗਰਾ ਫਾਲ, ਉਹ ਸੱਤਰ ਤੋਂ ਇੱਕ ਸੌ ਦਸ ਸੈਂਟ ਮੀਟਰ ਉੱਚਾ ਵਾ। ਤੇ ਜਿਹੜਾ ਇੱਧਰ ਕਨੇਡਾ ਵਾਲਾ ਵਾ ਇਹ ਥੋੜ੍ਹਾ ਜਿਹਾ ਨੀਵਾਂ ਵਾ, ਇਹ ਸੱਠ ਸੱਤਰ ਫੁੱਟ ਹੀ ਉੱਚਾ ਵਾ। ਤੇ ਇਹਦਾ ਜਿਹੜਾ ਬੈਸਟ ਟਾਈਮ ਆ ਇਹਨੂੰ ਵਿਜ਼ਿਟ ਕਰਨ ਦਾ ਜੂਨ, ਜੁਲਾਈ, ਅਗਸਤ, ਇਹ ਤਿੰਨ ਮਹੀਨੇ ਹੀ ਮੰਨੇ ਜਾਂਦੇ ਆ, ਕਿਉਂਕਿ ਥੋੜ੍ਹਾ ਸਮਰ ਹੁੰਦਾ ਤੇ ਇੱਥੇ ਠੰਡ ਘੱਟ ਹੁੰਦੀ ਆ। ਵੈਸੇ ਵਿੰਟਰ ਦੇ ਵਿੱਚ ਤਾਂ ਇੱਥੇ ਬਹੁਤ ਜ਼ਿਆਦਾ ਠੰਡ ਹੁੰਦੀ ਆ, ਪਰ ਹੁਣ ਜਦੋਂ ਸਮਰ ਦੇ ਵਿੱਚ ਇੱਥੇ ਪੂਰਾ ਵਧੀਆ ਹੁੰਦਾ ਤੇ ਲੋਕੀ ਬਹੁਤ ਆਉਂਦੇ ਆ, ਟਾਈਮ ਵੀ ਹੌਲੀਡੇਜ਼ ਦਾ ਹੁੰਦਾ, ਤਾਂ ਇੱਥੇ ਰੌਣਕ ਮੇਲਾ ਵੀ ਪੂਰਾ ਹੁੰਦਾ ਤੇ ਸਾਰੀਆਂ ਸ਼ੋਪਾਂ ਓਪਨ ਹੁੰਦੀਆਂ ਨੇ ਤੇ ਵੈਦਰ ਪੂਰਾ ਸਹੀ ਹੁੰਦਾ ਵਾ। ਦਿਨੇ ਥੋੜ੍ਹੀ ਧੁੱਪ ਹੁੰਦੀ ਆ ਪਰ ਉੱਦਾਂ ਠੀਕ ਹੁੰਦਾ ਵਾ। ਜਿਹੜਾ ਨਾਇਗਰਾ ਫਾਲ ਆ, ਇਹ ਨਾਇਗਰਾ ਇਹ ਕਨੇਡਾ ਤੇ ਅਮਰੀਕਾ ਦੇ ਬਾਰਡਰ 'ਤੇ ਬਣਿਆ ਹੋਇਆ, ਨਾਇਗਰਾ ਕਰਕੇ ਸ਼ਹਿਰ ਆ ਇੱਕ, ਉੱਥੇ ਆ। ਤੇ Brampton ਤੋਂ ਲਗਭਗ ਡੇਢ ਕੁ ਸੌ ਕਿਲੋਮੀਟਰ ਦੀ ਦੂਰੀ 'ਤੇ ਆ ਇਹ। ਉਹੀ ਡੇਢ ਕੁ ਘੰਟਾ ਲੱਗ ਜਾਂਦਾ ਆਉਣ ਨੂੰ ਨੋਰਮਲੀ, ਜੇ ਟ੍ਰੈਫਿਕ ਹੋਵੇ ਥੋੜ੍ਹਾ ਜ਼ਿਆਦਾ ਟਾਈਮ ਲੱਗ ਜਾਂਦਾ। ਤੇ ਬਹੁਤ ਸੋਹਣੀ ਜਗ੍ਹਾ ਵਾ, ਜਿਹੜਾ ਪਹਿਲੀ ਵਾਰੀ ਆਉਂਦਾ, ਪਹਿਲੀ ਵਾਰੀ ਵਿਜ਼ਿਟ ਕਰੂਗਾ, ਉਹਨੂੰ ਤਾਂ ਬਹੁਤ ਸੋਹਣੀ ਲੱਗਦੀ ਆ। ਚਲੋ ਹੌਲੀ ਹੌਲੀ ਫਿਰ ਘੱਟ ਸੋਹਣੀ ਲੱਗਣ ਲੱਗ ਜਾਂਦੀ ਆ, ਪਰ ਪਹਿਲਾਂ ਪਹਿਲਾਂ ਬਹੁਤ ਸੋਹਣੀ ਜਗ੍ਹਾ ਵਾ। ਦੇਖੋ ਇੱਕ ਵਾਰੀ ਆ ਕੇ ਜੀ। ਪਾਰਕ ਦੇ ਵਿੱਚ ਇੱਦਾਂ ਕਰਕੇ ਫਲਾਵਰਸ ਵੀ ਬੜੇ ਸੋਹਣੇ ਲੱਗੇ ਹੋਏ ਆ ਤੇ ਲੋਕੀ ਇੱਥੇ ਫੋਟੋਆਂ ਕਰਾ ਰਹੇ ਆ। ਬੜਾ ਸੋਹਣਾ ਪਾਰਕ ਆ। ਤੇ ਆਜੋ ਤੁਹਾਨੂੰ ਅੰਦਰ ਵੀ ਦਿਖਾਉਂਦੇ ਆ, ਫਾਊਂਟੇਨ ਵਗੈਰਾ ਲੱਗਿਆ ਹੋਇਆ। ਇੱਦਾਂ ਕਰਕੇ ਪਾਰਕ ਦਾ ਸਾਰਾ ਅੰਦਰੋਂ ਨਜ਼ਾਰਾ ਵਾ। ਇੱਦਾਂ ਫਾਊਂਟੇਨ ਵਗੈਰਾ ਲੱਗੇ ਹੋਏ ਬੜੇ ਸੋਹਣੇ। ਇੱਦਾਂ ਲੋਕੀ ਇੱਥੇ ਬੈਠੇ ਆ, ਫੋਟੋਸ ਵਗੈਰਾ ਕਰਾ ਰਹੇ ਆ। ਟਰੀਸ ਵੀ ਬੜੇ ਸੋਹਣੇ ਸੋਹਣੇ ਲੱਗੇ ਹੋਏ ਇੱਥੇ। ਗੋਰਿਆਂ ਦੇ ਜਵਾਕ ਪਾ ਰਹੇ ਗਾਹ ਪੂਰਾ।
ਫਲਾਵਰ ਤਾਂ ਆਪਣੇ ਇੰਡੀਆ ਵੀ ਨੇ ਇਦਾਂ ਦੇ, ਸੇਮ ਜਿਹੇ ਹੀ ਨੇ। ਤੇ ਆ ਨੀਚੇ ਆਪਣਾ ਆ ਗਿਆ ਦੇਸੀ ਗੇਂਦੇ ਦਾ ਫਲਾਵਰ, ਪਰ ਰੰਗ ਸੋਹਣੇ ਇਹਨਾਂ ਦੇ, ਇਦਾਂ ਵਧੀਆ ਲੱਗਦੇ ਆ। ਇਹਨੇ ਆਪਦਾ ਚੁੱਲ੍ਹਾ ਹੀ ਬਣਾਇਆ ਇੱਥੇ, ਘਰ ਦਾ ਹੀ ਬਣਾਇਆ ਹੋਇਆ ਕੰਮ। ਹੁਣ ਉਹ ਪੁਲਿਸ ਵਾਲਾ ਆ ਗਿਆ, ਟ੍ਰੈਫਿਕ ਵਾਲਾ, ਉਹ ਗ੍ਰੀਨ ਵਾਲਾ। ਹੁਣ ਇਹਨਾਂ ਨੂੰ ਦਊ ਟਿਕਟ ਟੁਕਟ। ਧੂੰਆਂ ਹੀ ਬਹੁਤ ਕਰਤਾ ਇਹਨਾਂ ਨੇ ਸਾਰੇ ਪਾਸੇ, ਉਹੀ ਧੂੰਆਂ ਕੀਤਾ ਪਿਆ ਇਹਨਾਂ ਨੇ, ਅੱਡ ਪੋਲੂਸ਼ਨ ਕੀਤਾ ਪਿਆ। ਉਹ ਆ ਗਿਆ ਪੁਲਿਸ ਵਾਲਾ, ਹੁਣ ਬਣਾਊ ਇਹਨਾਂ ਦੀ ਰੇਲ। ਕਹਿੰਦੇ ਪੰਜਾਬੀ ਉਹ ਕਰਦੇ ਨੇ। ਆ ਹੈਗੀਆਂ ਜ਼ੂਮ ਬੱਸਾਂ, ਇਹ ਵੀ ਟੂਰਸ ਬੱਸ ਨੇ। ਇਹ ਟੋਰਾਂਟੋ ਤੋਂ ਆਉਂਦੀ ਹੈ, ਸੀਐਨ ਟਾਵਰ ਤੋਂ। ਇੱਥੇ ਸਿੱਧੀਆਂ ਡਾਇਰੈਕਟ ਬੱਸਾਂ। ਪਿੱਛੇ ਵੀ ਖੜੀ ਇੱਕ ਰੈੱਡ ਜੀ, ਇਹ ਵੀ ਬੜੀ ਸੋਹਣੀ ਬੱਸ ਆ, ਪੂਰੀ ਘੈਂਟ ਬੱਸਾਂ ਨੇ। ਤੇ ਹੁਣ ਆਪਾਂ ਚੱਲੇ ਆ ਅਗੇਨ ਮਾਰਕੀਟ ਦੇ ਵਿੱਚ, ਕਿਉਂਕਿ ਹੁਣ ਲੱਗੀ ਹੀ ਆ ਭੁੱਖ ਤੇ ਆਪਾਂ ਕੁਝ ਖਾਣੇ ਪੀਣੇ ਜਾ ਕੇ। ਪੁਲਿਸ ਵਗੈਰਾ ਇੱਥੇ ਹਰ ਟਾਈਮ ਖੜੀ ਰਹਿੰਦੀ ਹੈ, ਕਿਉਂਕਿ ਇੱਥੇ ਥੋੜ੍ਹਾ ਜਿਹਾ ਮੰਡੀਰ ਆ ਕੇ ਥੋੜ੍ਹੀ ਹੁੱਲੜਬਾਜੀ ਕਰਦੀ ਹੈ, ਫਿਰ ਥੋੜ੍ਹਾ ਜਿਹਾ ਕਾਬੂ ਰੱਖਦੇ ਉਹਨਾਂ ਨੂੰ। ਤੇ ਮਾਰਕੀਟ 'ਚ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਫਿਰ ਰੌਣਕ ਮੇਲਾ ਵੀ। ਬੜਾ ਸੋਹਣਾ ਕੈਫੇ ਬਣਿਆ ਉੱਪਰ, ਆਹ ਸ਼ਿਪ ਬਣੀ ਹੋਈ ਆ ਪੁਰਾਣੇ ਟਾਈਮ ਦੀ, ਬੜਾ ਸੋਹਣਾ ਕੈਫੇ, ਜੈਕ ਸਪੈਰੋ ਦੀ ਫਿਲਮ ਵਾਲੀ ਬਣੀ ਹੋਈ ਆ। ਉਹ ਜੀ ਆਪਣਾ ਸ਼ੋਰ ਕਹਿੰਦਾ ਇਹਦੇ ਨਾਲ ਫੋਟੋ ਕਰਾਉਣੀ ਆ, ਆਹ ਹਾਲੀਵੁੱਡ ਵਾਲੇ ਨਾਲ। ਕਰਾ ਲਈ ਫੋਟੋ। ਇਹ ਆ ਆ ਗਈ ਐਫ ਵਨ ਰੇਸ। ਇਹਦੇ ਵਿੱਚ ਵੀ ਇੱਕ ਇੱਕ ਬੰਦਾ ਹੀ ਬਹਿ ਕੇ ਜਾਂਦਾ ਵਾ, ਨਾਲ ਜਵਾਕ ਜਾ ਸਕਦੇ ਆ। ਇਹਦੀ ਹੈਗੀ ਹੈ ਚੌਦਾਂ ਡਾਲਰ ਪਰ ਪਰਸਨ ਰਾਈਡ, ਤੇ ਜੇ ਜਵਾਕ ਆ ਫਿਰ ਉਹਦੀ ਸੱਤ ਡਾਲਰ ਆ। ਐਦਾਂ ਕਰਕੇ ਘੁੰਮਦੇ ਆ, ਸਾਰਾ ਉੱਪਰ ਤੱਕ ਘੁੰਮ ਕੇ ਆਉਂਦੇ ਆ, ਸਾਰਾ ਰਾਊਂਡ ਰਾਊਂਡ ਉਹਦੇ ਵਿੱਚ ਘੁੰਮ ਕੇ, ਉੱਪਰ ਦੀ ਘੁੰਮ ਕੇ ਆਉਂਦੇ ਆ। ਐਦਾਂ ਆ ਉੱਪਰ ਬਣਿਆ ਹੋਇਆ ਤੇ ਫਿਰ ਥੱਲੇ ਆ ਕੇ ਇੱਧਰ ਆ ਜਾਂਦੇ ਆ। ਐਦਾਂ ਕਰਕੇ ਰਾਈਡ ਘੈਂਟ ਆ ਇਹ, ਜਿਹਨੇ ਲੈਣੀ ਹੈ ਵੀ ਲੈ ਸਕਦਾ ਵੀ, ਪਰ ਇੱਕ ਇੱਕ ਜਣਾ ਹੀ ਬਹਿੰਦਾ, ਵੱਡਾ ਬੰਦਾ, ਛੋਟਾ ਫਿਰ ਨਾਲ ਦਾ ਛੋਟਾ ਜਵਾਕ ਨਾ ਜਵਾਕ ਹੀ ਬੈਠ ਸਕਦਾ ਨਾਲ, ਸੀਟ ਛੋਟੀ ਆ। ਹਾਂਜੀ, ਆਪਾਂ ਚੱਲੇ ਹੁਣ ਸਕਾਈ ਵੀਲ ਦੀ ਰਾਈਡ ਲੈਣ ਤੇ ਸਾਰੇ ਸ਼ਹਿਰ ਦਾ ਵਿਊ ਦੇਖਣ। ਹੁਣ ਹੋ ਰਿਹਾ ਸਨਸੈਟ, ਸੋ ਵਿਊ ਵਧੀਆ ਆਊਗਾ। ਇੰਨਾ ਕੁ ਲਾਈਨ ਅਪ ਹੋਇਆ ਹੋਇਆ ਬਸ, ਥੋੜਾ ਹੀ ਰਸ਼ ਹੁਣ। ਫਿਰ ਆਪਾਂ ਉੱਪਰ ਚਲੇ ਜਾਣਾ ਤੇ ਉੱਪਰ ਤੁਹਾਨੂੰ ਵਿਊ ਦਿਖਾਉਣੇ ਆ। ਹੁਣ ਆਪਾਂ ਸ਼ੈੱਡ ਜੇ ਥੱਲੇ ਖੜੇ ਆ ਤੇ ਐਦਾਂ ਕਰਕੇ ਇੱਥੋਂ ਆਪਾਂ ਉਹ ਬਾਕਸ ਦੇ ਵਿੱਚ ਬਹਿ ਜਾਣਾ ਵਾ, ਫਿਰ ਉੱਪਰ ਜਾਵਾਂਗੇ। ਸਾਰੇ ਲੋਕ ਵੇਟ ਕਰ ਰਹੇ ਆ ਬੜੀ ਬੇਸਬਰੀ ਨਾਲ। ਦਿਖਾਉਣੇ ਆ ਫਿਰ ਤੁਹਾਨੂੰ ਕਿਵੇਂ ਦਾ ਨਜ਼ਾਰਾ। ਟਿਕਟ ਦਾ ਚੈੱਕ ਇਨ ਹੋ ਗਿਆ ਵਾ ਤੇ ਹੁਣ ਆਪਾਂ ਪੰਜ ਵਾਲੀ ਰੋ ਦੇ ਵਿੱਚ ਆ ਗਏ। ਇੱਥੇ ਸਾਰੇ ਲਈ ਬਣੀ ਹੋਈ ਆ। ਛੇ ਵਾਲੀ ਰੋ ਆ ਉੱਪਰ ਛੇ ਛੇ ਬੰਦਿਆਂ ਵਾਲੀ, ਇੱਧਰ ਚਾਰ ਚਾਰ ਵਾਲੀ, ਜਿਵੇਂ ਚਾਰ ਲਿਖਿਆ, ਤੇ ਆਪਾਂ ਪੰਜ ਵਾਲੀ ਚ ਆ ਗਏ ਆ। ਇੱਥੇ ਲੱਗੀਆਂ ਹੋਈਆਂ ਨੇ। ਹੁਣ ਇਹਨਾਂ ਦੇ ਵਿੱਚ ਆਪਾਂ ਐਂਟਰ ਕਰ ਜਾਣਾ। ਬਾਕਸ ਆ ਰਹੇ ਆ, ਪੰਜਾਬੀ ਮੁੰਡੇ ਹੀ ਖੜੇ ਆ ਇੱਥੇ ਆਪਣੇ ਕਰਾਉਣ ਲਈ। ਜਾ ਰਹੇ ਆ। ਐਦਾਂ ਕੁਛ ਉੱਪਰੋਂ ਵਿਊ ਆ, ਐਦਾਂ ਲੋਕੀ ਥੱਲੇ ਨਿੱਕੇ ਨਿੱਕੇ ਲੱਗ ਰਹੇ ਆ। ਹੁਣ ਆਪਾਂ ਉੱਪਰਲੀ ਸਾਈਡ ਆ ਗਏ ਆ ਤੇ ਇੱਧਰ ਵੀ ਸ਼ਹਿਰ ਦਾ ਵਿਊ ਆ। ਫਿਰ ਥੋੜਾ ਕਲੀਅਰ ਨਹੀਂ ਵਿਊ, ਇੱਧਰ ਵਿਊ ਕਲੀਅਰ ਆ। ਇੱਥੇ ਹੁਣ ਇਹਨਾਂ ਨੇ ਰੋਕਤੀ ਆ ਤੇ ਇਸ ਤੋਂ ਬਾਅਦ ਆਪਾਂ ਹੁਣ ਤੇ ਆ ਨਾਲ ਇੱਧਰ ਹੈਗਾ ਜੀ
Which is about as tall as the waterfalls themselves.
ਆ ਇੱਧਰ ਹੈਗਾ ਪਾਣੀ ਵਾਲਾ ਜੀ ਫਾਲ ਛੋਟਾ ਜਿਹਾ, ਤੇ ਉਹ ਉੱਪਰ ਉਹਨਾਂ ਦਾ ਸੀਐਨ ਟਾਵਰ ਆ ਗਿਆ। ਐਦਾਂ ਦਾ ਕੁਝ ਵਿਊ ਆ ਇੱਥੋਂ। ਐਦਾਂ ਫਾਲਸ ਦਾ ਵਿਊ ਉੱਪਰੋਂ ਐਦਾਂ ਦਾ ਵਾ ਕੁਝ, ਐਦਾਂ ਦੇਖਣ ਨੂੰ ਲੱਗਦਾ ਉੱਪਰੋਂ ਪੂਰਾ ਘੈਂਟ ਵਿਊ ਆ ਰਿਹਾ ਵਾ। ਤੇ ਦੂਜੀ ਸਾਈਡ ਘੁੰਮ ਕੇ ਤੁਹਾਨੂੰ ਹੋਰ ਦਿਖਾਉਂਦੇ ਆ। ਤੇ ਉਹ ਜਿਹੜਾ ਸਾਹਮਣੇ ਵਾਲਾ ਫਾਲਸ ਆ ਉਹ ਵੀ ਦਿਖ ਰਿਹਾ ਵਾ, ਐਦਾਂ ਪਾਣੀ ਉੱਡ ਰਿਹਾ ਉੱਪਰ ਧੂੰਆਂ ਬਣ ਕੇ। ਹਾਂਜੀ, ਉਹ ਸਾਹਮਣੇ ਬਾਰਡਰ ਆ ਗਿਆ ਤੇ ਉਧਰਲੀ ਸਾਈਡ ਹੈਗਾ ਯੂ ਐਸ ਏ। ਇਹ ਸਿਰਫ ਕਾਰਸ ਲਈ ਆ ਬਾਰਡਰ, ਜਿਹੜਾ ਟਰੱਕਾਂ ਵਾਲਾ ਉਹ ਤਾਂ ਦੂਜੀ ਸਾਈਡ ਆ, ਇਹ ਕਾਰਾਂ ਵਾਲਾ ਬਾਰਡਰ ਆ। ਉਹ ਬੂਥ ਲੱਗੇ ਹੋਏ ਨੇ ਉੱਥੇ, ਟੋਲ ਟੈਕਸ ਆ, ਤੇ ਉਹ ਅਮਰੀਕਾ ਦਾ ਝੰਡਾ ਤੁਹਾਨੂੰ ਦਿਖਦਾ ਹੀ ਹੋਣਾ ਵਾ। ਤੇ ਇਦਾਂ ਕਰਕੇ ਉਧਰਲੇ ਪਾਸੇ ਅਮਰੀਕਾ। ਸੈਕੰਡ ਗੇੜਾ ਦਬਾਉਣ ਲੱਗੇ ਆ, ਇੱਕ ਗੇੜਾ ਲੈ ਲਿਆ ਵਾ, ਦੂਜਾ ਗੇੜਾ ਦਬਾਉਣ ਲੱਗੇ ਹੁਣ ਪੂਰੀ ਫਾਸਟ। ਸੈਕੰਡ ਰਾਊਂਡ ਆ ਹੁਣ ਜੀ। ਕਾਰ ਵੀ ਉੱਪਰ ਹੀ ਡਿੱਗਣ ਲੱਗੀ ਹੈ, ਲਮਕਦੀ ਸਿੱਧੀ ਥੱਲੇ ਉੱਪਰ ਨੂੰ ਹੀ, ਰੱਬ ਵੱਲ ਨੂੰ ਹੀ ਚੱਲੀ ਆ ਸਿੱਧਾ, ਇਹਦਾ ਉੱਧਰ ਨੂੰ ਮੂੰਹ ਕਰਿਆ ਹੋਇਆ ਆ। ਸਾਰਾ ਹਾਊਸ ਹੀ ਟੇਢਾ ਵਾ, ਟੇਢਾ ਹੀ ਪੁੱਠਾ ਹੀ ਪਿਆ ਵਾ, ਤੁਹਾਨੂੰ ਇੱਧਰੋਂ ਦਿਖਾਉਣਾ। ਹਾਂਜੀ, ਇਦਾਂ ਕਰਕੇ ਹਾਊਸ ਆ, ਬਿਲਡਿੰਗ ਆ ਬਹੁਤ ਵੱਡੀ, ਏਦਾਂ ਡਿੱਗੀ ਹੋਈ ਆ। ਤੇ ਆ ਤੇ ਬੰਦਾ ਚੱਲਦਾ ਇੱਕ, ਏਦਾਂ ਲੱਗਦਾ ਵੀ ਅਸਲੀ ਦਾ ਬੰਦਾ ਵਾ, ਹੈਗਾ ਨਕਲੀ ਆ। ਕੀ ਹੋਈ ਆ ਜੀ, ਵੁੱਡ ਦੀ ਕਾਰ, ਲੱਕੜ ਦੀ ਬਣੀ ਹੋਈ ਆ ਸਾਰੀ ਕਾਰ ਹੈਗੀ। ਇਹ ਫਰਾਰੀ ਦੀ ਕਾਪੀ ਆ, ਫਰਾਰੀ ਗੱਡੀ ਆ, Hand covered wood Ferrari, hand covered ਬਣਾਈ ਕਰਕੇ ਫਰਾਰੀ ਆ। ਵਿੱਚੋਂ ਦਿਖਾਉਣਾ ਤੁਹਾਨੂੰ, ਚਲੋ ਵਿੱਚੋਂ ਵੀ ਬੜੀ ਘੈਂਟ ਆ ਬਈ। ਸਟੀਅਰਿੰਗ ਸਟੂਰਿੰਗ ਲਾਇਆ ਹੈ, ਸਟੀਅਰਿੰਗ ਵੀ ਘੁੰਮ ਰਿਹਾ ਵਾ। Do not ਸਿਟ ਬਈ, ਵਿੱਚ ਨਹੀਂ ਬੈਠਣਾ ਕਹਿੰਦੇ, do not ਸਿਟ ਲਿਖਿਆ ਹੋਇਆ। ਤੇ ਇੱਧਰ ਆ ਦੋ ਜਣੇ ਬੈਠੇ ਆ, ਵੱਡੀ ਵੱਡੀ ਅੱਖਾਂ ਵਾਲਾ, ਡੇਲੇ ਥੋੜੇ ਵੱਡੇ ਹੀ ਆ ਇਹਦੇ, ਅਸਲੀ ਆ। ਇੱਧਰ ਆ ਕੋਈ ਮਿਊਜ਼ੀਅਮ ਵਗੈਰਾ ਬਣਾਇਆ ਹੋਇਆ ਅੰਦਰ। ਹਾਂਜੀ, ਹੋ ਗਈ ਹੈ ਸ਼ਾਮ, ਤੇ ਸ਼ਾਮ ਨੂੰ ਸਕਾਈ ਵੀਲ ਦਾ ਇਦਾਂ ਦਾ ਵਿਊ ਆ, ਬਾਹਲਾ ਘੈਂਟ ਵਿਊ ਆ। ਤੇ ਆ ਵਿਚਾਲੇ ਲੱਗਿਆ ਹੋਇਆ ਇੱਕ ਆਹ ਆਹ ਬਣਿਆ ਹੋਇਆ ਇੱਕ ਮੈਨ ਵਿਚਾਰਾ, ਇਹ ਗਲ 'ਚ ਪਾਉਂਦਾ ਵਾ ਚੇਨ ਜੀ, ਤੇ ਇਹਦੇ ਅੱਗੇ ਬੈਠ ਕੇ ਫੋਟੋ ਕਰਾਉਣੀ ਹੈ ਜਿਹਨੇ, ਚਾਰ ਡਾਲਰ 'ਚ ਕਰਾਉਂਦਾ। ਏਦਾਂ ਬੱਚਾ ਉੱਪਰੋਂ ਖੜ ਕੇ ਏਦਾਂ ਪਾਉਂਦਾ ਉਹਦੇ ਚੇਨ, ਐ ਗਲ 'ਚ ਪਾ ਦਿੰਦਾ। ਚਾਰ ਡਾਲਰ ਇਹਦੀ ਫੀਸ ਆ। ਤੇ ਪੂਰਾ ਲੋਕ ਇਹਨਾਂ ਪੂਰੇ ਅਟਰੈਕਸ਼ਨ ਦਾ ਕੇਂਦਰ ਬਣਿਆ ਹੋਇਆ, ਪੂਰਾ ਖਿੱਚ ਦਾ ਕੇਂਦਰ ਇਹ। ਆਹ ਦੇਖੋ ਤੁਸੀਂ ਕਿੰਨਾ ਘੈਂਟ ਆ, ਪੂਰਾ ਘੈਂਟ ਆ ਸਕਾਈ ਵੀਲ ਦਾ। ਰਾਤ ਨੂੰ ਹੁਣ ਇੱਥੇ ਲਾਈਟਿੰਗ ਬਹੁਤ ਘੈਂਟ ਆਉਂਦੀ ਹੈ ਸਾਰੇ ਪਾਸੇ, ਪੂਰਾ ਰੌਣਕ ਮੇਲਾ ਲੱਗਣਾ ਵਾ, ਪੂਰਾ ਰਸ਼ ਹੋਇਆ ਪਿਆ ਵਾ, ਗੋਰੇ, ਪੰਜਾਬੀ ਆਪਣੇ ਤੇ ਹੋਰ ਵੀ ਸਾਰੇ ਲੋਕੀ, ਫੁੱਲ ਰਸ਼ ਆ।